ਹਾਲੇਲੂਇਆ। ਜੈ ਸ਼ਿਵ ਸ਼ੰਕਰ, ਸ਼ਿਵ ਸ਼ੰਕਰ, ਸ਼ਿਵ ਸੈਨਾ। ਸਾਰੇ ਗਿੱਟਲ ਦਾਸਾਂ ਦੀ ਬੋਲੋ ਗੱਜ ਕੇ ਜੈ। ਮਾਰ ਗੱਦੀ ਤੇ ਗੇੜਾ, ਗਿੱਟਲ ਦਾਸਾ ਤੈਨੂੰ ਰੋਕੂਗਾ ਦੱਸ ਕਿਹੜਾ? ਤੂੰ ਜਾਨੀ ਜਾਨ ਆਂ ਜਦੋਂ ਆਪ ਆਜਾ, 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 ਆਜਾ। ਜੈ ਹੋ, ਜੈ ਹੋ, ਜੈ ਹੋ ਗਿੱਟਲ ਦਾਸਾਂ ਦੀ, ਸਾਰੇ ਬੋਲੋ ਜੈ ਹੋ। ਵੱਡੇ ਤੋਂ ਛੋਟੇ ਬੋਲੋ ਜੈ ਹੋ। ਅੱਜ ਡੇਰਾ ਥੱਲੇ ਸੁੰਨਾ ਪਿਆ, ਅੱਜ ਭਾਗ ਲੱਗੇ ਨੀ ਕਿ ਸਫਾਈ 'ਚ ਕੋਈ ਕਮੀ ਰਹਿ ਗਈ? ਇਹ ਗਿੱਟਲ ਦਾਸਾ ਤੂੰ ਨੀ ਕੋਈ ਕਿਰਪਾ ਕਰੀ। ਐ ਰੰਗ ਭਾਗ ਬਿਨਾਂ ਬੈਠਿਆਂ ਨੂੰ ਵੀ ਨੀ ਜੀ ਜਾ ਕਰਦਾ। ਲੈਣੇ ਆ ਨਹੀਂ ਫਿਰ ਬੈਠੇ ਆ ਸਮਾਧੀ ਤੇ। ਸਾਧਾਂ ਸੰਤਾਂ ਕੋਲੇ ਕੀ ਹੁੰਦਾ, ਆ ਕੇ ਸਮਾਧੀ ਗਿੱਟਲ ਦਾਸਾਂ ਨਾਲ ਕਰਦੇ ਆ ਗੱਲਾਂ ਚਾਰ। ਸੰਗਤ ਤਾਂ ਆਪੇ ਭੱਜੀ ਆਊ ਭੰਗੜਾ ਪਾਉਂਦੀ। ਸੰਗਤ ਕਿਵੇਂ ਨਾ ਆਵੇ। ਚੱਲ ਵੀ ਗਿੱਟਲ ਦਾਸਾ ਕੇਰਾਂ, ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ। ਸਾਰੇ ਬੋਲੋ ਜੈ ਗਿੱਟਲਾਂ ਦੀ, ਗਿੱਟਲ ਦਾਸ ਦੀ ਜੈ ਹੋ। ਓ ਗਿੱਟਲ ਦਾਸੋ ਕਿਵੇਂ ਹੋ? ਆਊ ਲੱਗਣਗੇ ਰੰਗ ਭਾਗ ਅੱਜ। ਲੱਗ ਗਈ। ਗਿੱਟਲ ਦਾਸ ਕਹਿੰਦਾ ਆ ਗਈ ਚੱਲ ਗਏ, ਆ ਗਈ ਚੱਲ ਗਏ, ਆ ਗਈ ਚੱਲ ਗਏ। ਬਾਬੇ ਵੀ ਅੱਜ ਇਕੱਲੇ ਬੈਠੇ ਸੀਗੇ, ਕਰੀ ਜਾਂਦੇ ਸੀ ਗਿੱਟਲ ਦਾਸ ਨਾਲ ਗੱਲਾਂ। ਦੇਖਾਂ ਕੀ ਟਾਈਮ ਹੋ ਗਿਆ। ਵੱਜ ਗਏ ਜਮਾ, ਸੂਈ ਨੇ ਸੂਈ ਹੋ ਗਈ ਖੜੀ ਸਿੱਧੀ। ਹਾਂ, ਟੱਪਦੀ ਜਾਂਦੀ ਹੈ ਨਾ। ਅੱਜ ਲੇਟ ਹੈ ਚੱਲ ਗਏ 20 ਮਿੰਟ, 20 ਮਿੰਟ ਪਹਿਲਾਂ ਆਇਆ ਕਰ, ਬਾਬੇ ਬੈਠੇ ਅੱਜ। ਧੂਣਾ ਲਾਇਆ ਸੀ ਸਾਰਾ, ਧੂਣਾ ਖਤਮ ਹੋ ਗਿਆ। ਗਿੱਟਲ ਦਾਸਾਂ ਦੇ ਕੋਈ ਮੰਨ ਲਾ, ਚੱਲ ਗਏ ਅੱਜ ਤੈਨੂੰ ਮੰਨ ਦਿੰਦੇ ਆ ਚੇਲੀ, ਮੈਂ ਪੱਕੀ ਚੇਲੀ। ਉਹ ਸੂਈ ਦੇ ਐਨ ਜਮਾ ਸਿੱਧੀਆਂ ਹੋ ਜਾਂਦੀਆਂ ਜਦੋਂ ਦੋਨੇ ਇਕੱਠੀਆਂ, ਉਦੋਂ ਨੂੰ ਇੱਥੇ ਪਹੁੰਚ ਜਾਇਆ ਕਰ ਕਿਵੇਂ ਨਾ ਕਿਵੇਂ ਕਰਕੇ। ਇੱਥੇ ਆਇਆ ਨਾ, ਸਾਡੇ ਸੰਗਤ ਬਹੁਤ ਆਉਂਦੀ ਸੀ ਅੱਜ, ਪਤਾ ਨਹੀਂ ਕਿਹੜਾ ਦਿਨ ਅੱਜ, ਦਿਨ ਕੋਈ ਮਾੜਾ ਮੂੜਾ ਹੈਗਾ। ਮਾੜੇ ਦਿਨਾਂ ਐਤਵਾਰ ਖਾਲੀ ਦਿਨ ਅੱਜ। ਅੱਜ ਕਿਹੜੀ ਸੰਗਤ ਨੇ ਆਉਣਾ? ਜੇ ਤੂੰ ਆਪ ਹੀ ਪਹਿਲਾਂ ਆਏਂਗੀ, ਤੂੰ ਫਲ ਕੱਟ ਜਾਏਂਗੀ। ਤੇ ਜਿੰਨੀ ਕਰ ਲਓਗੇ, ਉਨੀ ਘੱਟ ਹੈ। ਅੱਜ ਚੱਲ ਕੇ ਤੂੰ ਪੁੱਛ ਕੱਢੀ ਮੈਂ ਨਾ। ਨਹੀਂ, ਬੰਦਾ ਦੇਖ ਕੇ, ਬੰਦਾ ਦੇਖ ਕੇ, ਜੇ ਕੋਈ ਜਨਾਨੀ ਦੀ ਹੈਗੀ ਪੁੱਛ, ਉਹ ਤੂੰ ਕੱਢ ਦੇ। ਤੈਨੂੰ ਹੁਣ ਇੰਨੇ ਦਿਨ ਹੋ ਗਏ ਆਉਂਦੀ ਨੂੰ, ਮਾੜਾ ਮੋਟਾ ਤਾਂ ਗਿਆਨ ਖੱਟਿਆ ਹੀ ਹੈ। ਤੈਨੂੰ ਕਹਿੰਦੇ ਵੀ ਤੂੰ ਸਿਰਿਆਂ ਆਇਆ ਕਰੇ ਤਾਂ ਹੋਰ ਕੰਮ ਕੱਟਣੇ। ਸੰਗਤ ਆਉਂਦੀ ਦੇਰੀ ਲੱਗੀ ਹੈ, ਜਦੋਂ ਤੂੰ ਆ ਗਈ, ਸਮਝ ਲੈ ਸੰਗਤ ਆ ਗਈ।
ਤਾਂ ਕੋਈ ਪ੍ਰੋਜੈਕਟ ਕਰਦੇ ਆ, ਗਰਮੀ ਹੁਣ ਬਾਹਲੀ ਲੱਗਦੀ ਹੈ। ਦੇਖੇ ਪੱਖੇ ਪੁੱਖੇ ਲਾਉਣੇ।
ਆਏ ਹਾਏ ਹਾਏ।
ਆ ਗਈ, ਆ ਗਈ, ਚੱਲ ਗਏ ਸੰਗਤ ਜਦੋਂ ਤੂੰ ਆ ਗਈ। ਲਾ ਤੇ ਰੰਗ ਭਾਗ ਹੁੰਦਾ
ਬਾਬਾ ਬੈਠਾ ਮੈਨੂੰ ਲੱਗਦਾ ਸਮਾਧੀ ਲਾਈ।
ਆਉਣ ਦੇ ਮਨ ਨੂੰ ਵੱਜਣ
ਕਿਉਂ ਬਿਠਾਈ ਬੈਠਾ?
ਭਰਮਾ ਤੇ। ਹੋਰ ਵੀ
ਹੋਰ ਬਾਬਾ ਜੀ, ਕਿਵੇਂ ਹੋ?
ਠੀਕ ਆ ਸਿਰਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਓਹੋ
ਉਹ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ ਭਗਤਾ, ਠੀਕ ਆ।
ਓਹੋ ਹੋ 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 ਹੋ।
ਕਿਵੇਂ ਭਗਤਾ, ਅੱਜ ਬਾਹਲਾ ਅੱਕਿਆ ਆਉਣਾ, ਥੱਕਿਆ ਹਾਰਿਆ ਜਾ, ਕੀ ਗੱਲ ਹੋ ਗਈ?
ਬਸ ਜੀ, ਪੁੱਛੋ ਨਾ, ਬਹੁਤ ਮਾੜੇ ਹਾਲਾਤਾਂ ਚੋਂ ਨਿਕਲ ਕੇ ਆਇਆ ਮੈਂ।
ਦੱਸ ਫੇਰ ਤੇਰੀ ਮਾੜੀ ਯਾਰ, ਜਿਹੜੀ ਕੋਈ ਦਿੱਕਤ ਆ ਤੇਰੀ ਦੂਰ ਕਰ ਦਿੰਦੇ ਆ। ਅੱਜ ਨਾਲ ਚੇਲੀ ਆਈ ਬੈਠੀ ਐ।
ਅੱਛਾ।
ਦੋਨੇ ਜਾਣੇ ਰਲ ਕੇ ਅਸੀਂ ਲਾ ਦਾਂਗੇ ਸਿਰਾ ਪੂਰਾ।
ਅੱਛਾ, ਇਹ ਵੀ ਉਨੀ ਭਗਤੀ ਜਾਣਦੀ ਆ?
ਇਹ ਮੈਂ ਕਹਿੰਦਾ ਮੰਨ ਲਈ ਪੂਰੀ ਮੰਨ ਲਾ ਜੀ, ਥੋੜੀ ਜਿਹੀ ਘੱਟ ਜਾਂਦੀ ਐ।
ਅੱਛਾ ਅੱਛਾ, ਮੁੰਨੀ ਨਹੀਂ ਹਜੇ ਪੂਰੀ ਇਹ।
ਇਹਨੇ ਜਿਵੇਂ ਹਜੇ ਪੌੜੀਆਂ ਤੇ ਇੱਕ ਤੇ ਚੜ ਗਈ, ਅਜੇ ਤਾਹਾਂ ਤੱਕ ਪੌੜੀਆਂ ਬਾਹਲੀਆਂ ਨਾ, ਹੌਲੀ ਹੌਲੀ ਚੜ੍ਹਦੇ ਆ ਫਿਰ।
ਅੱਛਾ। ਪਹਿਲਾਂ ਮੇਰੀ ਗੱਲ ਸੁਣੋ, ਮੈਂ ਤਾਂ ਬਹੁਤ ਅੱਕਿਆ ਪਿਆ।
ਤੂੰ ਦੱਸ ਪਤਾ ਇਹ ਸਮਝੀ ਬੈਠੇ ਆ ਗੱਲ ਨੂੰ।
ਮੈਂ ਤਾਂ ਕੀ, ਸਾਡਾ ਸਾਰਾ ਟੱਬਰ ਹੀ ਅੱਕਿਆ ਪਿਆ, ਬਹੁਤ ਪਕਾਈ ਹੋਈ ਪਈ ਹੈ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਚੁੱਪ ਕਰ ਜਾ ਇੱਕ ਮਿੰਟ ਬਾਅਦ ਚੁੱਪ ਕਰ ਜਾ। ਜੈ ਹੋ ਗਿੱਟਲ ਦਾਸਾਂ ਦੀ, ਜੈ ਹੋ, ਜੈ ਹੋ। ਭਗਤ ਕਿਹੜੀ ਮੁਸੀਬਤ ਚੋਂ ਆਇਆ, ਗਿੱਟਲ ਦਾਸਾ ਦੱਸ ਅੱਜ। ਬਹੁਤ ਅੱਕਿਆ, ਸਿਆਣਾ ਬੰਦਾ ਹੈ। ਕੀ ਦਿੱਕਤ ਹੋ ਗਈ? ਓ ਹੋ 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 ਹੋ, ਭਗਤਾ ਗਾਂ ਨਹੀਂ ਮਿਲੀ ਗਏ?
ਹਾਂ, ਜਿਹੜੀ ਆਪਾਂ ਉਹ ਉਹਦੇ ਬੈਡ ਫੜੀ ਸੀ, ਉਹ ਤਾਂ ਫੇਰ ਨਹੀਂ ਦਿੱਤੇ ਮਾਰਦੀ ਆਪਣੇ।
ਉਹ ਤਾਂ ਬਹੁਤ ਦੁੱਧ ਵਾਲੀ ਸੀਗੀ, ਪਹਿਲਾਂ ਤਾਂ ਬਹੁਤ ਦਿੰਦੀ ਰਹੀ ਹੈ ਜਨਾਬ ਦੁੱਧ।
ਹਾਂ, ਪਹਿਲਾਂ ਬਹੁਤ ਦਿੱਤੀ ਰਹੀ ਆ, ਹੁਣ ਪਤਾ ਨਹੀਂ ਕੀ ਹੋ ਗਿਆ ਇੱਕ ਲਖਤ। ਮੈਂ ਕਿਹਾ ਯਾਰ ਬਾਬੇ ਕੋਲੋਂ ਲੱਸੀ ਲੁੱਸੀ ਕਰਾ ਕੇ ਲਿਆਉਣਾ ਕੋਈ, ਮੈਂ ਤੇ ਜਾ ਕੇ ਆਉਣਾ।
ਨਾ ਨਾ ਨਾ, ਕਰ ਦਿਆਂਗੇ ਆਪਾਂ, ਪਾਣੀ ਕਰ ਦਿਆਂਗੇ, ਪਤਾ ਲੱਗ ਗਿਆ, ਪਤਾ ਲੱਗ ਗਿਆ।
ਬਸ ਫਿਰ ਪਾਣੀ ਵੀ ਕਰ ਹੀ ਦੋਗੇ ਤੁਸੀਂ, ਜੇ ਪਤਾ ਹੀ ਲੱਗ ਗਿਆ ਤੁਹਾਨੂੰ। ਆਏ ਹਾਏ ਹਾਏ। ਅੱਜ ਫਿਰ ਇਸੇ ਤੋਂ ਕਰਾ, ਤੇਰੀ ਚੇਲੀ ਤੋਂ ਕਰਾ ਪਾਣੀ।
ਉਹ ਕਿੱਲਾ ਕਿੱਲਾ ਬਦਲਣਾ ਪਊ ਜਰਾ, ਕਿੱਲਾ ਬਦਲੋ।
ਹਾਂ, ਹੁਣ ਦੱਸੋ,
ਹਾਂ ਜੀ,
ਹੁਣ ਦੱਸੋ ਮੈਨੂੰ।
ਠੀਕ ਹੈ, ਸੱਤ ਵਚਨ ਜੀ।
ਅੱਛਾ।
ਬਾਬਾ ਕਹਿੰਦਾ ਵੀ ਇਹਦੀ ਗਾਂ ਦਾ ਕਿੱਲਾ ਬਦਲਣਾ ਪਊਗਾ, ਜਿਹੜਾ ਕਿੱਲਾ ਤੁਸੀਂ ਪੁਰਾਣਾ ਕਿੱਲਾ ਲਈ ਆਉਣੇ ਹੋ, ਉਹੀ ਬੰਨਦੇ ਹੋ। ਉਹ ਹੁਣ ਕਿੱਲੇ ਦੀ ਮੱਲਾ ਇੱਕ ਕੋਈ ਗਾਂ ਨਾ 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 ਨਾ, ਉਹ ਕਿੱਲਾ ਜਦੋਂ ਤੁਸੀਂ ਮੰਨ ਲਾ ਵੇਚੀ ਆ ਉੱਥੋਂ ਉਹ ਬੈਠ ਜੀ,
ਉਹ ਤਾਂ ਤਕੜਾ ਹੀ ਬੜਾ ਕਿੱਲਾ, ਉਹਦੇ ਤਾਂ ਭਾਵੇਂ ਸਾਣ ਬਣ ਦੋ ਤੁਸੀਂ ਤਾਂ ਨਹੀਂ ਦਿੰਦਾ ਉਹ। ਅੱਛਾ।
ਜਿਹੜੀ ਰਲਦੀ ਬਣਦੀ ਨਹੀਂ ਹੁੰਦੀ ਸੀਗੀ ਉਹ ਬੈੜ।
ਹੂੰ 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 ਸਮਝ ਗਿਆ ਮੈਂ ਤੇਰੀ ਗੱਲ।
ਹਾਂ, ਉਹ ਗਾਂ ਜਾ ਕੇ ਉੱਥੇ ਉਹ ਹੋ ਗਈ, ਕੱਟੇ ਵੱਡਾਂ ਦੇ ਹੱਥ ਲੱਗ ਗਈ।
ਕੀ ਹੋ ਗਈ? ਅੱਛਾ।
ਉਹ ਫਿਰ ਆਦਾ ਕਿੱਲਾ ਨਹੀਂ ਛੱਡਦੀ ਹੁਣ, ਉਹਦੀ ਆਤਮਾ ਭਟਕ ਗਈ ਇੱਥੇ।
ਅੱਛਾ ਅੱਛਾ, ਇੱਥੇ ਆ ਗਈ ਉਹ।
ਹਾਂ, ਇੱਥੇ ਹੈ ਜਿਹੜੀ ਉਹ ਗਾਈ ਸੀ, ਜਿਹੜੀ ਡੱਬੀ ਨਹੀਂ ਸੀ, ਡੱਬੀ ਗਾਈ।
ਹਾਂ, ਡੱਬੇ ਗਈ ਜਿਹੜੀ ਆਪਾਂ ਧੱਕਿਆਂ ਨਾਲ ਚੜਾਈ ਸੀ ਆਪਾਂ।
ਹਾਂ, ਫੇਰ ਬਸ ਆਪਾਂ ਨੀ ਤੂੰ ਚੜਾਈ ਸੀ, ਆਪਾਂ ਤਾਂ ਤੈਨੂੰ ਦੱਸਿਆ ਸੀ ਬਸ ਤਾਂ ਉਦੋਂ ਵੀ ਤੂੰ ਗਾਈ ਮੱਲਾ ਉੱਥੇ ਦੇ ਆਇਆ, ਉਹ ਕੱਟੇ ਵੱਢਾਂ ਦੇ ਬਾਗੀ ਲੜਾ।
ਕੋਈ ਉਪਾਅ ਤਾਂ ਫਿਰ ਕਰੋ ਨਾ ਫਿਰ। ਉਹ ਬਾਬਾ ਜੀ, ਸਾਡੇ ਤਾਂ ਥਾਂ ਵੀ ਹੈ ਨੀ ਗਾ, ਉਹੀ ਕਿੱਲਾ ਗਾ, ਉਹ ਪੂਰਾ ਮਜ਼ਬੂਤ ਕਿੱਲਾ ਉਹ। ਕੋਈ ਉਪਾਅ ਕਰੋ ਕੋਈ ਵਧੀਆ ਜਿਹਾ। ਮੈਂ ਕਿਹਾ ਚੇਲੀ ਨੂੰ ਕਹੋ,
ਬਾਬਾ ਜੀ ਤਾਂ ਉਸੀ ਪਾ ਤੇ ਕਹਿੰਦੇ ਆ।
ਚੇਲੀ ਤੋਂ ਹੀ ਕਰਾਓ ਅੱਜ ਉਪਾਅ ਮੇਰਾ ਤਾਂ ਦੇਖ ਲਾਂਗੇ।
ਨਹੀਂ ਨਹੀਂ, ਇਹ ਚੇਲੀ ਬੰਦਿਆਂ ਦੀ ਨੀ ਦੌਲਾ ਪਾਉਂਦੀ ਹੈ, ਮਰਦ ਜਵਾਨ ਨਹੀਂ ਪਾਉਂਦੀ।
ਅੱਛਾ।
ਇਹ ਮੰਗ ਹੱਥ ਰੱਖੀ ਹੈ।
ਅੱਛਾ।
ਭਾਂਗਾਂ ਦਾ ਮੈਂ ਜਾਮ ਲੈਣਾ, ਮੰਗਾ ਇਹ ਜਾਂਦੀ ਹੈ।
ਅੱਛਾ।
ਵੱਡੀਆਂ ਜਿਹੜੀਆਂ ਬਜ਼ੁਰਗਾਂ ਹੁੰਦੀਆਂ, ਪਰ ਉਹਨਾਂ 'ਚ ਫਿਰ ਟਾਈਮ ਲੱਗਦਾ ਨਾ ਉਹ।
ਹਾਂ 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 ਹਾਂ। ਉਹ ਇੱਥੇ ਉਹ ਵੀ ਆਉਂਦਾ ਮੈਨੂੰ ਲੱਗਦਾ।
ਜਿਹੜਾ ਮੰਨ ਲਾ ਤੁਸੀਂ ਐਂ ਕਰੋ, ਕਿਹੜਾ ਚੱਲ ਪਾਣੀ ਕਰ ਦਿੰਦੇ ਆ ਤੇ ਕਿੱਲਾ ਬਦਲਣਾ ਪਊ, ਕਿੱਲਾ ਪੱਟ ਦੇ, ਤੋੜ ਦਿਓ, ਹੋਰ ਕੱਢ ਦਿਓ ਤੇ ਕਿੱਲਾ।
ਹੂੰ। ਅੱਛਾ।
ਤੋੜਨਾ ਪਊ ਕਿੱਲਾ।
ਯਾਰ ਉਹ ਤਾਂ ਬਹੁਤ ਮਾੜੀ ਗੱਲ ਆ ਫਿਰ।
ਨਾ, ਕਿੱਲਾ ਤੋੜ ਦਿਓ, ਉਹ ਕਿੱਲੇ ਨੂੰ ਮਚਾ ਦਿਓ।
ਕੋਈ ਹੋਰ ਉਪਾਅ ਜਿਹੜਾ ਬਚ ਜਾਏ ਆਪਣਾ ਕਿੱਲਾ।
ਤੂੰ ਹੀ ਪਾ ਕੇ ਮਚਾ ਦਿਓ। ਨਹੀਂ, ਕਿੱਲਾ ਨਹੀਂ ਬਚਿਆ, ਕਿੱਲਾ ਤਾਂ ਉਹ ਚੰਘਿਆੜਾ ਮਰੀ ਜਾਂਦੀ ਹੈ ਨਾ ਉੱਥੇ, ਚੜਾ ਮਾਰਦੀ ਉਹ।
ਹਾਂ ਹਾਂ, ਸੜਾ ਮਾਰਦੇ ਆ।
ਚੜਾ ਮਾਰੀ ਜਾਂਦੀ ਹੈ, ਅੱਜ ਹੀ ਲੱਗੀ ਹੈ ਉਹ। ਕਦੇ ਕਦੇ ਫਿਰ ਧੱਕਾ ਕਰ ਜਾਂਦੀ ਹੈ ਨਾ, ਅੱਜ ਵਿਹਲੀ ਸੀ, ਐਤਵਾਰ ਸੀ।
ਅੱਛਾ।
ਇਹਨਾਂ ਦੇ ਵੀ ਕੰਮ ਲੱਗੇ ਹੁੰਦੇ ਆ ਭਗਤਾ, ਅੱਡੋ ਅੱਡ ਕੰਮ ਕਰਦੀਆਂ ਫਿਰਦੀਆਂ ਵੀ, ਤੈਨੂੰ ਨੀ ਪਤਾ ਲੱਗਦਾ।
ਹੂੰ। ਅੱਛਾ ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਦਰਜੇ ਤੇ ਲੜੀ ਆਵਾਜ਼ ਫਿਰਦੇ ਆ।
ਫਿਰ ਕਰੋ ਫਿਰ ਕੋਈ ਉਪਾਅ।
ਤੈਨੂੰ ਦੱਸੀ ਆ ਨਾ, ਹਵਾ ਹੈ, ਉਹਦਾ ਕਿਤੇ ਐ ਚੱਲ ਵੀ ਪੂਰੇ ਵਾਲੀ ਹਵਾ ਕਿਤੇ ਹਨੇਰੀ ਜਿਹੀ ਆਈ ਹੈ ਜਦੋਂ ਰਾਤ, ਉਦੋਂ ਦੀ ਹੋਈ ਆ ਉਹ।
ਅੱਛਾ। ਹਾਂ, ਕਿਹੜਾ ਹੁੰਦਾ? ਕੋਲੀ ਜੱਟ ਹੁੰਦਾ।
ਇਹ ਕਿੱਧਰ ਤੁਰਿਆ ਹੁੰਦਾ?
ਕੋਲੀ ਜੱਟ ਆ ਗਿਆ। ਇਹ ਵੀ ਮੇਰੇ ਮਗਰ ਹੀ ਉੱਥੇ ਖੜਾ ਰਿਹਾ, ਆਪਾਂ ਇਕੱਠੇ ਹੀ ਆ ਜਾਂਦੇ ਸੀ।
ਹਾਂ।
ਆ ਗਿਆ ਕੋਲੀ ਜੱਟ ਫਿਰ। ਬਹੁਤ ਕਿਹਾ ਨੂੰ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਦੇ ਚੋਦੇ, ਸਤਿ ਸ੍ਰੀ ਅਕਾਲ।
ਉਹ ਦੇਖੀ।
ਜੈ ਬੋਲਦੇ ਹੁੰਦੇ ਆ ਭਗਤਾ, ਜੈ।
ਜੈ ਹੋ।
ਡੇਰਿਆਂ ਦੇ ਵਿੱਚ ਜੈ ਬੋਲੀ ਦੀ ਹੈ।
ਜੈ ਹੋ ਬਾਬਾ ਜੀ।
ਮੁੰਡੇ ਤੋਂ ਡਿੱਗ ਪਈ।
ਕਿੱਥੇ ਬੈਠ ਗਏ ਬਾਬਾ ਜੀ?
ਇੱਥੇ ਇੱਥੇ ਬਹਿ ਜੀ, ਇੱਥੇ ਬਹਿ ਜੀ, ਇੱਥੇ। ਇੱਧਰ ਨੂੰ ਇੱਧਰ ਨੂੰ ਬੈਠ ਮਾੜਾ ਜਿਹਾ।
ਨਾ ਕੋਈ ਨਹੀਂ, ਬੈਠ ਗਈ।
ਆ ਗਿਆ। ਤੂੰ ਯਾਰ ਮੇਰੇ ਨਾਲ ਹੀ ਆਇਆ ਤਾਂ ਆਪਾਂ ਤੇਰੇ ਨਾਲ
ਇੱਧਰ ਆ ਚੇਲੀ ਨਾਲ ਭਾਤੀ ਲੱਗੀ ਵੀ ਆ, ਭਾਤੀ ਭਾਤੀ ਲੱਗੀ ਵੀ ਆ।
ਮੈਂ ਤਾਂ ਕੋਈ ਹੋਰ ਟੈਨਸ਼ਨ 'ਚ ਫਿਰਦਾ ਜੀ, ਮੈਂ ਤਾਂ
ਆਇਆ। ਟੈਨਸ਼ਨ ਤੈਨੂੰ ਕਾਹਦੀ ਹੋ ਗਈ?
ਬਾਇਆ ਬਾਇਆ ਬਾਇਆ, ਇੱਕ ਮਿੰਟ ਭਗਤ।
ਬਾਬੇ ਕੋਲ ਸਾਰਾ ਹੱਲ ਹੈ।
ਜੈ ਹੋ,
ਜਾਣੀ ਜਾਣ ਹੋ ਬਾਬਾ ਤਾਂ ਦੱਸ ਦੂ ਯਾਰ, ਆਪਾਂ ਤਾਂ ਬੈਠੇ ਆ। ਹੂੰ।
ਜੈ ਹੋ। ਚਲੋ ਸਣੀ, ਜੈ ਹੋ, ਜੈ ਹੋ।
ਨਾ ਵਾਹ ਇਹਨਾਂ ਦੇ।
ਥੌਲਾ ਪਾ ਦਿਓ ਜੀ, ਰਾਤ ਨੂੰ ਭੂਤ ਤੰਗ ਕਰਦੇ ਆ ਜੀ ਮੈਨੂੰ।
ਵਿੱਚ ਹੀ ਮੰਨ ਲਾ ਡੱਬੀ ਮਚਾ ਦੀ।
ਬਾਬਾ ਜੀ, ਥੌਲਾ ਪਾਓ ਜੀ, ਭੂਤ ਬਹੁਤ ਤੰਗ ਕਰਦੇ ਆ ਜੀ, ਸੁਪਨੇ ਆਉਂਦੇ ਆ ਜੀ ਮੈਨੂੰ।
ਚੱਲ ਚੱਲ ਗਏ।
ਸੁਪਨੇ ਕਰਦੇ ਦੂਰ ਚੱਲ ਗਏ, ਫੜ ਜਾ ਬਈ। ਤੇਰੇ ਸੁਪਨੇ ਅੱਜ ਤੋਂ ਦੂਰ ਕੀਰ ਕੇ ਆਪਣੀ ਚੇਲਣੀ ਦੇ ਕੋਲੇ ਰੱਖ ਲੈ। ਹੁਣ ਤੈਨੂੰ ਕੋਈ ਸੁਪਨਾ ਨਹੀਂ ਆਉਂਦਾ, ਕੋਈ ਡਰ ਨਹੀਂ ਲੱਗਦਾ। ਕੰਮਾਂ ਦੀ ਰਾਤ ਨੂੰ ਤੁਰਿਆ ਫਿਰੀ, ਜਿੱਥੇ ਮਰਜ਼ੀ ਤੁਰਿਆ ਫਿਰੀ, ਘੋੜੇ ਵਰਗਾ ਭਗਤਾ ਜਾ ਭਗਤਾ।
ਬਾਬਾ ਜੀ, ਫਿਰ ਉਹ ਸਮਾਨ ਮੰਨ ਲਓ।
ਜਾਂਦਾ ਬੀੜੀਆਂ ਦਾ ਮੰਡਲ ਲੈ ਜੀ ਵੜ ਕੇ।
ਅੱਛਾ ਜੀ।
ਉਧਰੋਂ ਨਾ ਬੀੜੀਆਂ ਦਾ ਮੰਡਲ।
ਮੈਂ ਪੁੱਛ ਲਾ ਵੀ ਇੱਕ ਲੈ ਜਾਣਾ ਕਿ ਦੋ ਲੈਣਾ ਕਿ ਬੜਾ ਲੈ ਕੇ ਆਣਾ।
ਨਹੀਂ, ਮੰਡਲ ਆਖਿਆ ਬਾਬੇ ਨੇ ਇੱਕੋ ਹੀ।
ਮੰਡਲ ਮੰਡਲ ਨਹੀਂ ਨਹੀਂ, ਮੰਡਲ ਇੱਕ ਡੱਬੀ ਚੀਕਾਂ ਵਾਲੀ, ਚੀਕਾਂ ਵਾਲੀ ਡੱਬੀ ਵਿੱਚ ਹੀ।
ਬਾਬਾ ਜੀ, ਵਗ ਜੀ ਬਾਬਾ ਜੀ।
ਉਹ ਤੁਹਾਡਾ ਤਾਂ ਬੱਕਰੀਆਂ ਹੀ ਬਹੁਤ ਆ ਸ਼ੇਰਾ।
ਤੇਰਾ ਕਰਤਾ ਹਾਲ
ਉਹ ਫਿਰ ਜਿਹੜੀ
ਕਿਹੜੀ ਬੱਕਰੀ ਦਾ ਕਰਾਇਆ ਤੂੰ?
ਭਗਤਾ, ਤੂੰ ਐਂ ਕਰ।
ਉਹ ਇੱਕ ਪੁਰਾਣੀ ਬੱਕਰੀ ਆਪਾਂ ਉਹ ਦੁੱਧ ਖਾਤਰ ਹੀ ਰੱਖੀ ਸੀ।
ਹਾਂ ਭਗਤਾ, ਤੂੰ ਚੱਲ ਭਗਤਾ, ਤੇਰਾ ਕੰਮ ਹੈ।
ਨੀਲਮ, ਨੀਲਮ ਬੱਕਰੀ।
ਚਲ ਠੀਕ ਹੈ ਬਾਬਾ ਜੀ, ਬਹੁਤ
ਕਿੱਲਾ ਤੂੰ ਨਹੀਂ ਪੱਟ ਸਕਦਾ ਤੁਰਤ, ਸਮਝ ਗਿਆ? ਨਹੀਂ ਪੱਟ ਸਕਦਾ।
ਜੈ ਹੋ।
ਉਹਦਾ ਉੱਤੋਂ ਥੋੜੀ ਜਿਹੀ ਇੰਨੀ ਕੁ ਵੱਢਦੀ
ਅੱਛਾ,
ਕਿੱਲਾ, ਉੱਤੋਂ ਇੰਨਾ ਕੁ ਵੱਢਦੀ ਤੇ ਉਹ ਆਪਣਾ ਵੀ।
ਗੱਲ ਤਾਂ ਸੁਣ ਬਾਬਾ, ਇਹ ਬੱਕਰੀਆਂ ਨੂੰ ਭੁਜੀਆ ਵਾਲਾ ਖਵਾਉਂਦਾ।
ਇਹ ਨਹੀਂ ਪਤਾ ਲੱਗਦਾ ਵੀ ਬੱਕਰੀ ਕਿਵੇਂ ਹੋ ਜਾ ਬੱਕਰੀ ਆਪਣੀ ਨੇ ਉਹਦੀ ਦਾਤਾ ਇਹ ਤਾਂ ਨਾ ਉਹ ਨਾ ਹਨਾ।
ਅੱਛਾ, ਇਹ ਫਿਰ ਬਾਬਾ ਕਿੱਥੋਂ ਫੜ ਕੇ ਲਿਆਂਦੀ ਆ ਤੂੰ?
ਹਾਂ, ਉਹ ਫੜ ਕੇ ਨਹੀਂ ਲਿਆਉਂਦੇ ਚੇਲੀਆਂ, ਕਿਤੇ ਫੜ ਕੇ ਲਿਆਂਦੀਆਂ ਜਾਂਦੀਆਂ ਹੁੰਦੀਆਂ।
ਅੱਛਾ ਅੱਛਾ।
ਹਾਂ, ਇਹ ਤਾਂ ਬਸ ਆਪੇ ਭਗਤੀ ਤੇ ਹੁੰਦੀ ਆ।
ਯਾਰ ਆਪਣਾ ਨਾਲ ਸੀਰੀ ਵੀ ਤੇਰੇ ਕੋਲ ਆਉਂਦਾ ਗਾ?
ਗਿੱਟਾ ਦਾ ਪਹਿਰਾ ਲੱਗਿਆ ਹੋਇਆ, ਕਿਸੇ ਨੇ ਇਹਦੇ ਪਿੱਛੇ ਮਾਈ ਲਾਤੀ।
ਓ ਬਾਬਾ, ਓ ਬਾਬਾ, ਸੀਰੀ ਆਪਣਾ ਤੇਰੇ ਕੋਲ ਆਉਂਦਾ ਗਾ ਉਹ?
ਕਿਹੜਾ?
ਉਹੀ।
ਓਹੋ, ਗਿੱਟੇ ਗੜੀ ਸਾ।
ਹਾਂ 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 ਹਾਂ।
ਉਹ ਆ ਜਾਂਦਾ ਹੁੰਦਾ ਕਿਤੇ ਕਿਤੇ, ਮੱਥਾ ਟੇਕ ਜਾਂਦਾ ਹੁੰਦਾ।
ਅੱਛਾ ਅੱਛਾ, ਕੋਈ ਉਹ ਬਾਹ ਕਰਕੇ ਲੈ ਗਿਆ ਉੱਥੋਂ।
ਉਹ ਵੀ ਬਥੇਰੇ ਕਰਾਉਂਦਾ ਪੁੱਠੇ ਸਿੱਧੇ ਜਿਹੇ।
ਉਹ ਟਿਕਦਾ ਨੀ ਗਾ।
ਟਿਕਦਾ ਨਹੀਂ, ਨਹੀਂ ਟਿਕਦਾ ਨਹੀਂ, ਕੰਮ ਵਾਲੇ ਹੈ ਨਹੀਂ ਉਹ।
ਹੈਂ?
ਉਹਨੂੰ ਹਟਾ ਕੇ ਕੋਈ ਚੱਜ ਦਾ ਬੰਦਾ ਰੱਖ, ਐਵੇਂ ਜਬ ਕੇ ਝੂਟਾ ਕਰਾਉਂਦਾ ਫਿਰਦਾ।
ਉਹ ਮੈਂ ਕਹਿਣਾ ਉਹਨੂੰ ਯਾਰ ਤੂੰ ਭਰਤੀ ਕਰ ਉਹਨੂੰ,
ਕੀ ਕੰਮ ਵਾਲਾ ਉਹ ਕਦੇ ਕੰਮ ਵਾਲਾ ਨਹੀਂ।
ਉਹਨੂੰ ਭਰਤੀ ਕਰ,
ਉਹਦੇ ਮੰਨ ਲਾ ਵੀ ਮੈਂ ਉਹਨੂੰ ਦੱਸਿਆ ਵੀ ਉਹਦੇ ਚ ਗਰੋਹ ਚੱਕਰ ਬੜੇ ਆ।
ਤੂੰ ਭਰਤੀ ਕਰ।
ਤਿੰਨਾਂ ਰਾਤਾਂ ਨੂੰ ਨਾ ਪੂ।
ਹੂੰ।
ਫਿਰ ਕਿਤੇ ਜਾ ਕੇ ਉਧਰੂ ਤੇ
ਉਹ ਤਾਂ ਭਰਾਵਾ ਮਹੀਨੇ ਬਾਅਦ ਨਹਾਉਂਦਾ, ਕੱਸੀ ਕੁੱਸੀ ਦੇ ਨਹਾਉਂਦਾ ਉਹ। ਉਹ ਉੱਥੇ ਖੜਾ ਹੁੰਦਾ ਉਹ, ਮੈਂ ਦੇਖਿਆ, ਮੈਂ ਤਾਂ ਉੱਥੇ ਹੀ ਕਰਦਾ ਫਿਰਦਾ।
ਮੈਂ ਦੇਖਿਆ ਤੇ ਮੋਟਰ ਤੇ ਮੈਂ ਕਿਹਾ ਕੱਪੜੇ ਇੱਥੇ ਕਦੋਂ ਰੱਖੇ ਪਏ ਆ? ਕੱਪੜੇ ਮੈਂ ਕਿਤੇ ਕਦੋਂ ਰੱਖੇ ਆ? ਬਸ ਕਹਿੰਦਾ ਜੀ ਮੈਂ ਤਾਂ ਇੱਥੇ ਹੀ ਪਾ ਕੇ ਪਾ ਜਾਂਦਾ।
ਅੱਛਾ
ਉਹ ਖੇਤ ਰੱਖੀ ਬੈਠਾ ਉਹਦੇ ਤੇ ਕੋਠੇ ਤੇ, ਉੱਥੋਂ ਤੇ ਯਾਰ ਸ਼ੀਸ਼ਾ ਸ਼ੀਸ਼ਾ ਸਭ ਕੁਝ ਉੱਥੇ ਹੈ ਇਹਦੇ ਕੋਲ, ਤੇਲ ਤੂਲ।
ਅੱਛਾ ਅੱਛਾ। ਉਹ ਮੈਂ ਤਾਂ ਕਿਹਾ ਸੀ ਕਿਤੇ ਉਹ ਲਿਆਂਦੇ ਬੰਦੇ ਲਿਆਂਦੇ ਸੀਗੇ, ਕਿਤੇ ਉਹਨਾਂ ਦੇ ਪਿਆ ਗਾ।
ਨਹੀਂ।
ਅੱਛਾ ਅੱਛਾ, ਫਿਰ ਉਸ ਨੂੰ ਰੱਖ ਲੈ ਇੱਥੇ, ਲਈ ਤੈਨੂੰ ਕੰਮ ਉਹ।
ਹਾਂ, ਨਹੀਂ ਆਏ ਨਹੀਂ ਕੰਮ ਵਾਲਾ।
ਕਿਉਂ? ਉਹ ਨਹੀਂ ਨਹੀਂ, ਬੰਦਾ ਉਹ ਪੂਰਾ ਤੇਜ਼ ਆ, ਗੱਲ ਤਾਂ ਸੁਣ ਲਾ ਸੁੱਖਾ।
ਉਹ ਸੁੱਕਾ ਬੜਾ ਪੀਂਦਾ, ਸੁੱਕਾ ਪੀ ਕੇ ਖੜਾ ਰਹਿੰਦਾ, ਕੌਲੇ ਨਾਲ ਲੱਗ ਗਈ,
ਅੱਛਾ,
ਕੌਲੇ ਨਾਲ ਲੱਗ ਕੇ ਖੜਾ ਰਹਿੰਦਾ। ਇੱਕ ਦਿਨ ਆ ਗਿਆ, ਉਹ ਤੇ ਖੜਾ ਰਿਹਾ,
ਫਸੀ ਗਿਆ ਉਹ।
ਪਤਾ ਹੀ ਨਹੀਂ ਲੱਗਿਆ ਉਹਨੂੰ ਕਿੱਧਰ, ਉਹ ਤਾਂ ਪਰਲੇ ਪਾਸੇ ਜਾ ਕੇ ਗਿਆ।
ਲਾਤਾ ਫਿਰ ਗਿੱਟਲ ਨੇ ਵੀ ਬਾਬਾ ਜੀ ਬਖਸ਼ ਦੂ ਸਾਨੂੰ, ਫਿਰ ਛੱਡਤਾ।
ਅੱਛਾ।
ਮੈਂ ਜਾ ਯਾਰ, ਮੁੜ ਕੇ ਨਾ ਹੀ ਮੁੜ ਕੇ ਨਾ ਹੀ ਮੈਂ ਇੱਥੇ।
ਫਿਰ ਉਹਨੂੰ ਕਿੱਥੇ ਲੱਗ ਗਿਆ ਕੋਈ ਉਹਦਾ ਵੀ ਉਪਾਅ ਕਰ। ਉਹਦਾ ਵੀ ਉਪਾਅ ਕਰ ਫਿਰ ਯਾਰ ਕੋਈ ਉਹਦਾ, ਕਿਉਂ ਆਪਾਂ ਇਕੱਠੇ ਰਹਿੰਦੇ ਰਹੇ ਹਾਂ ਪਹਿਲਾਂ, ਮੈਨੂੰ ਪਤਾ, ਮੈਂ ਤੇਰੇ ਕੋਲ ਬਹੁਤ ਟਾਈਮ ਦਾ ਆਉਣਾ।
ਔਰ ਅੱਬਾ ਉਹਦਾ ਹੁਣ ਚੁੱਕਾ ਚੁੱਕਾ ਕਢਾ ਨਹੀਂ, ਉਹਦਾ ਅੱਬਾ ਤਾਂ ਤੈਨੂੰ ਦੱਸੀ ਜਾਂਦਾ ਵੀ ਸੁੱਕਾ ਸਪਰੇਅ ਕਰ ਦਿਓ ਜਦ।
ਹੂੰ। ਨਹੀਂ ਨਹੀਂ, ਸੁੱਖਾ ਸਪਰੇ ਫਿਰ ਹੁੰਦੀ ਨੀ ਹੁਣ।
ਉਹ ਪੀਂਦਾ ਵਾਲਾ, ਪੀਂਦਾ ਵਾਲਾ।
ਅੱਛਾ।
ਸੁੰਨਾ ਵਾਂਗੂ ਖੜਾ ਰਹਿੰਦਾ ਇੱਥੇ।
ਕੋਈ ਕੰਟਰੋਲ ਕਰਨ ਵਾਲਾ ਭਾਵ ਤੋਂ ਵੀ ਕੰਟਰੋਲ ਹੋ ਜਾਏ ਇਹਦੇ ਨਾਲ।
Off out control.
Out of your MS ਹੋ ਜਾਂਦਾ ਉਹ।
ਯਾਰ ਮੈਂ ਫਿਰ ਹੁਆ ਜਦੋਂ ਹੁਣ ਪੀਂਦਾ ਹੀ ਉਹਨੂੰ ਐ ਨਹੀਂ ਪਤਾ ਲੱਗਦਾ ਵੀ ਚਲ ਮੈਂ ਇੱਕ ਪੀਣੀ ਹੈ ਕਿ ਦੋ ਪੀਣੀ ਹੈ। ਉਹਨੂੰ ਮੈਂ ਇੱਥੇ ਤੇ ਇੱਕ ਦਿਨ ਤਲੀ ਭਰ ਕੇ ਫੜਾਤੀ ਤੇ ਹਾਂ ਕਿ ਤਿੰਨ ਚਿਲ ਚਲ ਮੈਂ ਸਾਰਾ ਪੀ ਕੇ ਬਸ।
ਅੱਛਾ। ਹੂੰ। ਫਿਰ ਐਂ ਪੀ ਗਿਆ ਸੁੱਖਾ ਸਾਰਾ?
ਮੈਂ ਕਿਹਾ ਮੈਨੂੰ ਲਵਾਉ ਜੁੱਤਾ, ਮੈਂ ਜਾ ਕੇ ਗਿਆ, ਮੇਰੇ ਵੀ ਲੈ ਗਿਆ।
ਅੱਛਾ।
ਅੱਜ ਫਿਰ ਚੜ੍ਹਦੀ ਹੈ ਨਾ ਭੰਗ।
ਅੱਛਾ, ਤੇ ਆਪਣੀ ਚੇਲੀ ਪਿੰਦੀ ਫਿਰ ਇਹ?
ਇਹਦਾ ਇਹਨੂੰ ਮਾੜਾ ਮੋਟਾ ਦੂਜਾ ਉਹ ਨਹੀਂ ਹੁੰਦਾ ਰਗੜੇ ਵਾਲਾ, ਉਹ ਪਿਆ ਦਿੰਦੇ ਆ, ਰਗੜਾ।
ਅੱਛਾ ਅੱਛਾ। ਠੀਕ ਆ। ਰਗੜਾ।
ਹੂੰ।
ਰਗੜੇ ਨਾਲ ਹੀ ਚੱਲਦਾ ਫਿਰ ਕੰਮ। ਫੇਰ ਹੀ ਸਿਰ ਉੱਠਦਾ।
ਰਗੜੇ ਨਾਲ ਹੀ ਚੱਲਦੀ ਹੈ ਇਹ, ਊਂ ਕਾਹਨੂੰ ਚੱਲਦੀ ਹੈ?
ਹੂੰ ਹੂੰ।
ਹੂੰ।
ਮੈਂ ਗੱਲ ਸਮਝ ਗਿਆ, ਸਮਝ ਗਿਆ, ਸਮਝ ਗਿਆ।
ਆਪੇ ਆਉਂਦੀ ਹੈ ਮੇਲ ਦੀ। ਹੂੰ, ਸਮਝ ਗਿਆ।
ਠੀਕ ਹੈ। ਹਾਂ ਹਾਂ ਹਾਂ, ਸਮਝ ਗਿਆ। ਹੋਰ ਫਿਰ ਚੱਲ ਠੀਕ ਹੈ, ਮੈਂ ਵੀ ਜਾਣਾ ਯਾਰ।
ਰਾਹਦਾਰੀ ਚ ਕਿਸੇ ਨੇ ਨਹੀਂ ਛੇੜਨਾ ਨੂੰ, ਜੇ ਕੋਈ ਛੇੜਦਾ ਹੋਇਆ ਤਾਂ ਮੈਨੂੰ ਦੱਸੀ।
ਹੂੰ। ਰਾਹ ਯਾਰ ਮੈਂ ਦੇਖੀ ਨਹੀਂ ਇਹ ਕਿੱਧਰ ਨੂੰ ਜਾਂਦੀ ਹੁੰਦੀ ਹੈ।
ਹੂੰ। ਰੋਹੀ ਵਾਲੇ ਰਾਹ ਜਾਂਦੀ ਹੈ।
ਅੱਛਾ ਅੱਛਾ।
ਹੂੰ, ਸ਼ਾਮ ਨੂੰ ਜਾਊਗੀ ਹੁਣ 4 ਵਜੇ।
ਠੀਕ ਹੈ।
ਨਿਗਾਹ ਰੱਖਿਆ ਕਰੋ ਤੇ ਉਹਦੇ ਖੇਤ ਨਹੀਂ ਉਹਦੇ ਬਣਾਈ ਵਾਲਾ, ਉਹਦੇ ਕੋਲ ਦੀ ਲੱਭਦੀ ਹੈ।
ਹਾਂ ਹਾਂ ਹਾਂ। ਅੱਛਾ ਅੱਛਾ।
ਹੂੰ।
ਚੱਲ ਠੀਕ ਹੈ ਫਿਰ।
ਠੀਕ ਆ ਭਗਤਾ, ਠੀਕ ਆ, ਜਾ।
ਹੋਰ ਹੁਣ ਫਿਰ ਮੈਂ ਵੀ ਦੇਖਦਾ ਯਾਰ, ਉਹ ਵੀ ਬਾਕਿਆ ਕੋਲੀ ਜੱਟ ਹੋ ਜਾ।
ਜੈ ਹੋ, ਜੈ ਹੋ। ਤੇ ਉੱਲੀ ਜੱਟ ਵੀ ਗਿਆ, ਦੇ ਦਾ ਉਹਨੂੰ ਬੀੜੀਆਂ ਦਾ ਮੁੰਡੇ ਨੂੰ ਆਖਿਆ ਲੈ ਜੂਗਾ। ਇਹਨੇ ਫੂਕ ਨਹੀਂ ਦੇਣੇ ਬਰਨੇ।
ਆ ਗਏ। ਹੂੰ, ਇੱਕ ਬੋਲ ਕੋਲ ਲੈ ਜਾਈਏ। ਚੱਲ ਠੀਕ ਹੈ।
ਉਹਨੂੰ ਕਹਿ ਦੀ, ਉਹਨੂੰ ਸੱਚ ਜਾਂਦਾ ਆ ਜਾਂਦਾ। ਇੱਕ ਬੱਕਰੀ ਨੂੰ ਕਿਤੇ ਝਾਉਣਾ, ਉਸੇ ਨੂੰ ਕਿਤੇ ਹੋਰ ਨੂੰ ਝਾ ਦਿਓ।
ਮਨ ਟੱਕਰ ਗਿਆ ਮੈਂ ਫਿਰ ਉਹ ਮੇਰੇ ਜੋੜੇ ਲੈ ਤਾਂ ਨਹੀਂ ਗਿਆ ਪਾ ਕੇ ਉਹ?
ਹੋਰ ਵੀ ਇਹਦੇ ਕੋਲੇ ਬੱਕਰੀਆਂ? ਮੈਨੂੰ ਤਾਂ ਪਤਾ ਹੀ ਨਹੀਂ ਇਹਦੇ ਕੋਲ ਬੱਕਰੀਆਂ ਹੋਰ ਵੀ ਹੈ।
ਉਹ ਮੇਰੇ ਜੋੜੇ ਤਾਂ ਨਹੀਂ ਪਾ ਕੇ।
ਦੱਸ ਕੇ ਤਾਂ ਗਿਆ ਨਹੀਂ ਇੱਥੇ ਪੂਰਾ ਉਹ। ਨਾ ਡਰੈਸ ਦੇ ਕੇ ਗਿਆ ਕੰਜਰ ਦਾ। ਚੱਲ ਫਿਰ ਚੱਲ ਕੇ ਗਿੱਟਲ ਦਾ ਤਾਂ ਛੱਡਦੇ ਖੜਾ ਤੇ ਹੁਣ ਬਾਬਿਆਂ ਨੂੰ ਕਰਨ ਦੇ ਰਾਮ। ਹੈਂ, ਬਣਾ ਤੂੰ ਕੋਈ ਖਾਣਾ ਪੀਣਾ ਦੁਪਹਿਰ ਵਾਲਾ ਬਣਾ ਲਾ, ਤੜਕਾ ਤੜਕਾ ਬਣਾ, ਚਟਨੀ ਚੁਟਨੀ ਐ ਸਮਾਰ ਕੇ ਘੋਟਣੇ ਨਾਲ ਕੁੱਟ ਕੇ ਬਣਾ। ਚੰਗਾ ਫਿਰ ਚੱਲ ਕੇ ਜਾ ਬਣਾ, ਬਾਬਿਆਂ ਨੂੰ ਕਰਨ ਦੇ ਰਾਮ। ਇੱਧਰ ਨੂੰ ਹੋ ਵਾਹਿਗੁਰੂ ਜੈ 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 ਸੰਤਾਂ ਦੀ ਜੈ।